ਕੰਮ ਨਾ ਮਾਈਕ ਸਾਹਿਬ ਸਰਪੰਚ ਜੀ ਦੇ ਨਾਲ ਅਸੀਂ ਦੇਨ ਨੂੰ ਤਿਆਰ ਕਰੀਏ ਮੇਰੇ ਭਰਾ ਨਹੀਂ ਆਹ ਸਾਰੇ ਪਤਰਕਾਰ ਆਇਆ ਨੇ ਕਿ ਇਹ ਸਾਡੇ ਸਾਰੇ ਫੰਕਸ਼ਨਾਂ ਦਾ ਖਨਾਮ ਕਰਦੀ ਹੈ ਇਹ ਫੰਕਸ਼ਨ ਕਰ ਲਈਏ ਇਹ ਲੁੱਟਦੀ ਪੈਸੇ ਇਹ ਕੌਣ ਹੈ ਇਹ ਪਤਾ ਨਹੀਂ ਕੌਣ ਹੈ ਜੀ ਇਹ ਗੁਰੂ ਸਾਹਿਬ ਤੋਂ ਆਈ ਹੋਈ ਫਰੋਹਪੁਰ ਸ਼ਹਿਰ ਜੀ ਰਹਿੰਦੀ ਹੈ ਚਾਰ ਕੇ ਪੰਜ ਨੇ ਵਿਆਹ ਜਾਲੀ ਕਰਾਏ ਆ ਇਦਾਂ ਹੀ ਕਰਦੀ ਹੈ ਕੀ ਜਨੂ ਝਾਂਸਾ ਦਿੰਦੀ ਏ ਛੋਟੇ ਛੋਟੇ ਮੁੰਡਿਆਂ ਨੂੰ ਪਸੰਦੀ ਏ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਬੰਬੇ ਤੇਰੇ ਨਾਲ ਵਿਆਹ ਹੋ ਗਿਆ ਵਿਆਹ ਹੋ ਗਿਆ ਇੱਦਾਂ ਕਰਕੇ ਪੈਸੇ ਲੁੱਟਦੀ ਏ ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ 10 ਲੱਖ ਰੁਪਈਆ ਦੇ ਸਾਨੂੰ ਕਹਿੰਦੀ 10 ਲੱਖ ਰੁਪਈਆ ਦੇ ਇਹਦੇ ਤੋਂ ਬੱਗੇ ਹਰੇਕ ਫੰਕਸ਼ਨ ਤੇ ਆਵਾਂ ਮੈਂ ਆ ਆ ਮੇਰੇ ਵਿਆਹ ਦੀ ਪੱਕੀ ਮੈਰਿਜ ਹੈ ਰਜਿਸਟਰਡ ਹੋਈ ਮੇਰੀ ਪੋਰਟ ਮੈਰੀਸ ਹੋਈ ਇਸੇ ਕਰਕੇ ਹੁਣ ਮੇਰੀ ਮੈਰੀਜ ਰਜਿਸਟਰ ਹੋਈ ਹੈ 10 ਸਾਲ ਦਾ ਮੇਰਾ ਬੇਟਾ ਜੇ ਅੱਜ ਦੂਜਾ ਵਿਆਹ ਇਕਰਾਰਿਆ ਮੋਗੇ ਇੱਥੇ ਆরবিਟ ਪੈਲੇਸ ਵਿੱਚ ਬਿਨਾ ਦੱਸੇ ਬਿਨਾ ਇੰਟੀਫੀਸ਼ਲ ਜੀ ਕੌਣ ਕੀ ਨਾਮ ਹੈ ਦਾ ਆਕਾਸ਼ ਮੱਤਮ ਕਦੋਂ ਇਸੇ ਮੈਰੀ ਥੋੜੀ 2020 ਵਿੱਚ ਹੋਈ ਜੇ ਦੱਸ ਸਕਦੇ ਹੋ 10 ਨਵੰਬਰ ਕਿੰਨੇ ਸਾਲ ਦਾ ਬੇਟਾ 3 ਸਾਲ ਦਾ ਪਰ ਉਹ ਕਿਵੇਂ ਪਤਾ ਲੱਗਿਆ ਮੈਨੂੰ ਰਿਸ਼ਤੇਦਾਰੀ 'ਚ ਫੋਨ ਆਇਆ ਅੱਜ ਵੀ ਇੱਥੇ ਅੰਦਰ ਪਿਆਰ ਚੰਦਾ ਤੇ ਲਾਵਾਂ ਤੇਰੇ ਲਈ ਜਾਂਦਾ ਅੱਜ ਜਨਾਨੀ ਦਾ ਕੰਮ ਹੀ ਇਹ ਹੈ ਜੀ ਬੜੀ ਬੜੀ ਮਿਹਰਬਾਨੀ ਲੋਕਾਂ ਕੋਲ ਪੈਸੇ ਲੁੱਟਦੀ ਏ ਸਾਰੇ ਸ਼ਹਿਰ ਚ ਬੱਚ ਤੱਕ ਦੇ ਤੁਸੀਂ ਇਹਦਾ ਪਾਰਲਰ ਸੀਗਾ ਇਹ ਪਾਰਲਰ ਤੇ ਬਸ ਜਿਹੜਾ ਮੁੰਡਾ ਆ ਜਾਂਦਾ ਉਹਨੂੰ ਕਸਾ ਲੈਂਦੀ ਏ ਇਹ ਵੱਡੇ ਵੱਡੇ ਬੰਦਿਆਂ ਨਾਲ ਐਵੇਂ ਕਰ ਚੁੱਕੀ ਆ ਜੀ ਸਾਰਾ ਸ਼ਹਿਰ ਜਾਣਦਾ ਮੇਰਾ ਪੁੱਤ ਮੈਨੂੰ ਤਕੀਰ ਦੱਸ ਹਾਂ इम्एन्जिबल सिंगर का नहीं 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 मुझे नहीं और उसका नहीं है इतने इम्एन्जिबल सिंगर लेकिन अब तो ना टेरीजी बन नहीं आएगा ना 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 न ਕੋਈ ਤੋ ਨਾ ਖੜਾ ਬਿਨਾ ਨੀ ਗਾਦਾ ਇੰਜੁਆਏ ਨਾ ਪਰਵਾਹ ਕਰਕੇ ਇੰਜੁਆਏ ਕਰਦੇ ਜੋ ਇੰਜੁਆਇਮੈਂਟ ਕਰਵਾ ਆਪਣੇ ਕੰਮ ਨੂੰ ਵੇਖਣ ਜਾਗੋ ਸੱਤ ਸਾਲ ਹੋ ਗਏ ਬੈਠੇ ਨੂੰ ਹਾਂ ਅੱਜ ਆ ਗਏ ਨਹੀਂ ਨਹੀਂ ਗੱਲ ਸਹੀ ਆ ਜੀ ਜੀ ਕਿ ਲੈ ਜਾਓ ਜੀ ਖੜਚੋ ਮੜੇ ਖਾਣੇ ਬੈਠਾ ਯਾਰ ਲਾਗਦੰਗਾ ਜੀ ਕੋਈ ਲੜਕੀ ਦਾ ਵਿਆਹ ਸੀਗਾ ਹੁਣ ਤੁਸੀਂ ਮੂੰਹ ਕਿਉਂ ਲਪੋ ਰਹੇ ਹੋ ਕੀ ਗੱਲ ਹੋ ਗਈ? ਆ ਜਿਹਦੇ ਨਾਲ ਪਹਿਲਾਂ ਮੈਰਿਆ ਉਹ ਨਾਂ ਆਏ ਹੋਏ ਨਹੀਂ। ਹਾਂਜੀ ਅਸੀਂ ਇਹਨਾਂ ਦੇ ਘਰੇ ਵੀ ਗਏ ਆ। ਤੁਹਾਡੇ ਗਵਾਂਢੀ ਨਹੀਂ ਪਤਾ ਨਾ ਉਹਨੂੰ। ਹਾਂ ਜੀ। ਬੀਨਾ ਰਾਣੀ ਨਾਂ ਮੈਂ ਜਾਣਦੇ। ਇੱਕੋ ਮੱਲੇ ਦੇ ਤੁਸੀਂ। ਹਾਂ ਇੱਕੋ ਮੱਲੇ ਦੇ। ਪ੍ਰਸ਼ਾਦ ਦੇ। ਮਾਈ ਕਾਲਜ ਦੇ ਕੋਲ ਰਹਿੰਦੇ ਨੇ ਮੁੰਡਾ ਟੈਨਟ ਮੈ। ਮਾਤਾ ਜੀਏ ਤੁਹਾਨੂੰ ਕੋਈ ਡਰ ਨਹੀਂਗਾ ਫਿਰ ਮੂੰਹ ਕਿਉਂ ਲਪੋ ਰਹੇ ਹੋ? ਮੂੰਹ ਕਿਉਂ ਲਪੋ ਰਹੇ ਨਹੀਂ ਕੱਲ ਜੀ। ਦੇਖੋ ਥੋੜਾ ਥੋੜੀ ਬੇਟੀ ਕਿੱਥੇ ਆ? ਉਹਦੇ ਨਾਲ ਲੋ। ਨੇ ਬਤੋ ਬਤੋ ਕੋਈ ਸੱਤ ਸਾਲ ਹੋ ਗਏ ਮੈਨੂੰ ਬੈਠੀ ਨੂੰ ਸੱਤ ਘੰਟੇ ਕੱਟ ਕੇ ਮਖਾਦੇ ਕੋਈ ਇੰਨੀ ਬੇਇੱਜ਼ਤੀ ਨਾਲ ਆਪਦੀ ਬੇਇੱਜ਼ਤੀ ਲੱਗਦੀ ਪਈ ਅੱਜ ਸੱਤ ਸਾਲ ਹੋ ਗਏ ਮੈਨੂੰ ਸੱਤ ਸਾਲ ਅੱਜ ਤੁਹਾਡੀ ਬੇਇੱਜ਼ਤੀ ਹੈ ਸਭ ਗਵਾਣੇ ਵਿਆਹ ਦੀ ਜਿੰਨੇ ਮੇਰੇ ਖੜੇ ਨੇ ਆ ਮੁੰਡੇ ਪਿੱਛੇ ਖੂਆ ਦੇ ਨਾ ਸਾਰੇ ਗਵਾਣੇ ਕਿਹੜੇ ਪੂਆ ਦੇ ਮੁੰਡੇ ਅੱਜ ਨਹੀਂ ਆ ਸਿਆਣਿਆਨੀ ਉਹ ਵੈਸੀ ਸੇਮ ਸੇਮ ਬ੍ਰਦਰ ਦੋਨੇ ਲੱਗਦੇ ਆ ਵੀਰਾ ਆ ਪਿੱਛੇ ਚਲੋ ਆਓ ਸਾਰੇ ਜੋ ਨਹੀਂ ਕੇ ਰਹਾ ਆ ਦੀ ਦਾ ਦੀ ਬਾਈਟ ਬਾਈਟ ਵਾਲਾ ਇੰਜੋਏ ਕਰੋ ਇੰਜੋਏ ਕੁੜੀਆਂ ਵੀ ਲੈ ਆਓ ਨਚਾਓ ਸਟੇਜਾਂ ਤੇ ਇੰਜੋਇਮੈਂਟ ਕਰੋ ਰਾਜ ਕੇ ਦੁਲਹਣ ਵੀ ਲਾ ਲਓ ਚੁੱਪ ਕਰਕੇ ਨਹੀਂ ਖੜ ਸਕਦੀ ਹੋਰ ਬਹੁਤ ਆਵਾਜ਼ ਨਹੀਂ ਕਰਨੀ ਕੇ ਇੰਜੋਏ ਇੰਜੋਏ ਹਾਂ ਇੰਜੋਏ ਉਹਨਾਂ ਨੇ ਕੀ ਕਰੋ ਹੈ ਇੰਜੋਏ ਕਰੋ ਇਹਨੂੰ ਬੋਲੀ ਜਾਂਦੇ ਸ਼ਰਮਾ ਕਿੱਥੇ ਰਹਿਣ ਵਾਲੇ ਨਹੀਂ ਫਿਰੋਜ਼ਪੁਰ ਦੀ ਅੱਜ ਇੱਥੇ ਪਹੁੰਚੇ ਹੋ ਮੁੱਗੇ ਕੀ ਗੱਲਬਾਤ ਹੋਈ ਹੈ ਮੇਰਾ ਹੀ ਹਸਬੰਦ ਦੂਜਾ ਵਿਆਹ ਕਰਾਉਂਦਾ ਪਿਆ ਬਿਨਾਂ ਤਲਾਕ ਤੋਂ ਬਿਨਾਂ ਕਿਸੇ ਸੈਂਟੀਮੈਂਟੇਸ਼ਨ ਤੋਂ ਝੂਠ ਬੋਲ ਕੇ ਪਰਸੋਂ ਮੈਨੂੰ ਕਰਵਾਇਆ ਕਿੰਨੇ ਸਾਲੋਂ ਮਰਾ ਉਹਨਾਂ ਦੀ ਤੇ ਕਿੰਨੀ ਜਿਹੜੀ ਆ ਮੈਰਿਜ ਇੱਤੇ ਹੀ ਸਾਲ ਦੇ ਹੋ ਗਿਆ ਈ 6 ਸਾਲ ਮੇਰੇ ਮੈਰਿਜ ਨੂੰ ਹੋ ਜਾਣੇ ਆ 10 ਨਵੰਬਰ ਨੂੰ ਹਾਂ ਬੇਟਾ ਵੀ ਹੈ ਤੁਹਾਡੇ ਹਾਂਜੀ 3 ਸਾਲ ਦਾ ਮੇਰਾ ਬੇਟਾ ਜੀ ਕੀ ਲਾ ਮੈਰਿਜ ਹੋਈ ਸੀ ਹਾਂਜੀ ਲਾ ਮੈਰਿਜ ਹੋਈ ਸੀ ਹੁਣ ਵੀ ਇਹ ਦੂਜਾ ਵਿਆਹ ਵੀ ਲਾ ਮੈਰਿਜ ਨਾਲ ਹੀ ਕਰਾ ਰਿਹਾ ਏ ਰੋਜ਼ ਹੀ ਲਵ ਕਰਦਾ ਜੀ ਇੰਦਾ ਕੰਮ ਨਹੀਂ ਇਹੀ ਹੈ ਲਵ ਕਰਨਾ ਹੈ। ਕਰੇ ਤੁਹਾਡੀ ਠੀਕ ਬਣਦੀ ਸੀ ਕਿ ਹਾਂਜੀ ਹਾਂ ਹਾਂ ਪਰਸੋ ਮੇਰੇ ਕੋਲ ਆਇਆ ਹਜੇ ਕੋਈ ਦਿੱਕਤ ਨਹੀਂ ਕੋਈ ਪ੍ਰੋਬਲਮ ਨਹੀਂ ਇਕੱਠੇ ਰਹਿ ਰਹੇ ਹਾਂ ਅਸੀਂ। ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਅੱਜ ਵਿਆਹ ਮੈਨੂੰ ਹੀ ਇਹਨੇ ਰਿਸ਼ਤੇਦਾਰੀ ਚ ਹੀ ਬਸ ਆਪਾਂ ਆਮੀ ਦਾਸ ਦੇ ਪਿਤਾ ਨਾਂ ਰਹਿੰਦੇ ਇਹਨਾਂ ਦੇ ਹਾਂਜੀ ਹਾਂ ਇਹਨਾਂ ਦੇ ਨਾਲ ਹੀ ਨੇ। ਤੁਹਾਡੇ ਕੋਲੇ ਸਬੂਤ ਹੋਣ ਵਿਆਹ ਦੇ ਕੀ ਕੀ ਹੈ ਤੁਹਾਡੇ ਕੋਲੇ? ਮੇਰੇ ਕੋਲੇ ਕੋਟ ਮੈਰਿਜ ਰਜਿਸਟਰਡ ਹੋਈ ਹੀ ਮੈਰਿਜ ਹੈ ਮੰਦਰ ਦੀਆਂ 포ਟਵਾ ਨੇ ਮੇਰੇ ਕੋਲੇ ਜਿੱਥੇ ਅਸੀਂ ਵਿਆਹ ਕਰਾਇਆ ਮੇਰੇ ਕੋਲੇ ਮੇਰਾ ਬੇਟਾ ਹੈ ਲਾਈਵ ਖੜਾ ਹੈ ਮੇਰਾ ਬੇਟਾ ਮੇਰੇ ਕੋਲ ਹੈ। ਕੀ ਕੀ ਲੱਗਦਾ ਕਿਉਂ ਇਹ ਕੰਮ ਕੀਤਾ ਉਹਨਾਂ ਨੇ ਬਸ ਬਸ ਕਹਿੰਦਾ ਮੇਰੀ ਮਰਜ਼ੀ ਕਹਿੰਦਾ ਮੈਨੂੰ ਕੋਈ ਤੇਰੇ ਤਲਾਕ ਦੀ ਲੋੜ ਨਹੀਂ ਕਹਿੰਦਾ ਕੋਈ ਮੈਨੂੰ ਤੇਰੀ ਲੋੜ ਨਹੀਂ ਸਾਡੇ ਕੋਲ ਇੰਨਾ ਕੁਝ ਹੈਗਾ ਅਸੀਂ ਪਿੰਡਾਂ ਪਹਿਲਾਂ ਗੱਲ ਹੋਈ ਹੈ ਤੁਹਾਡੀ ਇਸ ਬਾਰੇ ਹਾਂ ਕੱਲ ਕੱਲ ਜਦੋਂ ਫੋਨ ਤੇ ਗੱਲ ਕੀਤੀ ਮੇਰੇ ਨਾਲ ਲਾਸਟ ਫੇਸਬੁਕ ਤੇ ਮੈਨੂੰ ਕਹਿੰਦਾ ਮੈਨੂੰ ਕੋਈ ਲੋੜ ਨਹੀਂ ਤੇਰਾ ਨਾਲ ਤਲਾਕ ਲੈਣ ਦੀ ਮੈਂ ਇਹ ਵੀ ਵਿਆਹ ਕਰਾ ਸਕਦਾ ਨਹੀਂ ਤੁਹਾਨੂੰ ਦੱਸਤਾ ਸੀ ਵਿਆਹ ਕਰਾਉਣਾ ਹਾਂ ਮੈਂ ਵਿਆਹ ਕਰਾਂ ਜੀ ਨਹੀਂ ਇਹ ਨਹੀਂ ਕਿ ਆ ਵੀ ਅੱਜ ਕਰਾਣਾ ਉਹ ਜਿਹਨੂੰ ਮੈਨੂੰ ਇਹਨੇ ਧਮਕੀ ਦਿੱਤੀ ਸੀ ਵੀ ਮੈਂ ਕਰਾ ਸਕਦਾ ਤੂੰ ਕਰ ਲੈ ਜੋ ਕਰਨ ਪਹਿਲਾਂ ਕੋਈ ਇਹਦੇ ਮੈਸੇਜ ਕੋਈ ਪੜੇ ਗਏ ਉਹਨੇ ਪੂਰੇ ਪੜਿਆ ਗਿਆ ਉਹ ਆ 10 ਦਿਨ ਪਹਿਲਾਂ ਹੀ ਪਤਾ ਲੱਗਿਆ ਇਸ ਕੁੜੀ ਬਾਰੇ ਇਹਦੇ ਨਾਲ ਵੀ ਲਵ ਹੀ ਇਹਦਾ ਕਿੱਥੋਂ ਰਹਿਣ ਵਾਲੀ ਕੁੜੀ ਉਹ ਵੀ ਫਰੋਈਪਰ ਦੀ ਮੇਰੇ ਘਰ ਦੇ ਪਿਛਲੇ ਪਾਸੇ ਹੀ ਰਹਿੰਦੀ ਪਈ ਜੇ ਕਾਲਗੜ ਗੁਰਦੁਆਰੇ ਵਾਲੀ ਗਲੀ ਦੇ ਵਿੱਚ ਰਹਿ ਰ ਲੜਕੀ ਦਾ ਗੁਰਮੀਤ ਸਿੰਘ ਦੇ ਪਪਾ ਦਾ ਨਾਮ ਝੇ ਠੀਕ ਹੈ ਵੀ ਨਾਰਾਣੀ ਦੀ ਮਾਂ ਦਾ ਨਾਮ ਹੈ ਜਸ਼ਮੀਨ ਕੌਰ ਇਹਦੀ ਵਾਈਫ ਦਾ ਨਾਮ ਹੈ ਜਿਹੜੀ ਉਹਨੇ ਦੂਜਾ ਵਿਆਹ ਕਰੰਦਾ ਸੀ ਨਹੀਂ ਲੱਗਦਾ ਨਹੀਂ ਕਿ ਇਦਾਂ ਲੜਕੀਆਂ ਨਾਲ ਕਰਨਾ ਗੁਨਾਹ ਐ ਬਿਲਕੁਲ ਗੁਨਾਹ ਹੈ ਹਾਂ ਬਿਲਕੁਲ ਇਹ ਅੱਜ ਅੱਜ ਨਹੀਂ ਇਹ ਪਾਵਰ ਵੱਧਦੀ ਪਈ ਹੈ ਇਹਦਾ ਸਾਰਾ ਪੰਜਾਬ ਇਦਾਂ ਕੰਮਾਂ ਨੂੰ ਹੋ ਜਾਏਗਾ ਲੜਕੀ ਨੂੰ ਪਤਾ ਸੀਗਾ ਵੀ ਤੁਹਾਡਾ ਸਭ ਸਭ ਪਤਾ ਜੇ ਪਤਾ ਜੀ ਕੁੜੀ ਤਿੰਨ ਦਿਨ ਪਹਿਲਾਂ ਕੁੜੀ ਨਾਲ ਮੇਰੀ ਬਹੁਤ ਬਹਿਸ ਹੋਈ WhatsApp ਤੇ ਮੈਂ ਕਿਹਾ ਤੂੰ ਹਟ ਜਾ ਹੁੰਦਾ ਬੇਟਾ ਵੀ ਐ ਮੈਂ ਵੀ ਆ ਉਹ ਕਹਿੰਦੀ ਤੂੰ ਕਰ ਲੈ ਜੋ ਕਰਨਾ ਉਹਦੇ ਮਾਪੇ ਸਹਿਮਤ ਉਹਦੇ ਮਨ ਮਾਪੇ ਸਹਿਮਤ ਨੇ ਉੜੀ ਵਾਲੇ ਮਾਪੇ ਅੰਦਰ ਬੈਠੇ ਨੇ ਸਸੋਰਾ ਵੀ ਸਹਿਮਤ ਨੇ ਹਾਂਜੀ ਹਾਂ ਸਾਰੇ ਅੰਦਰ ਰਲ ਰਲ ਕੇ ਵਿਆਹ ਹੋ ਰਿਹਾ ਹੈ ਮੇਰੇ ਤੋਂ ਚੋਰੀ ਆਏ ਨੇ ਸਾਰੇ ਤੁਸੀਂ ਆਪ ਕਿੱਥੇ ਨੇ ਵਾਲੇ ਮੈਂ ਵੀ ਫਿਰੋਜ਼ਪੁਰ ਦੀ ਰਮਰੇਜ ਹੋਈ ਹਾਂਜੀ ਹਾਂ ਹੁਣ ਕੀ ਮੰਗ ਕਰਦੇ ਪੁਲਿਸ ਵੀ ਆਈ ਇੱਥੇ ਮੰਗ ਵਾਸਤੇ ਜੋ ਕਾਨੂੰਨੀ ਕਾਰਵਾਈ ਬੰਦੀ ਕਰੋ ਇਹਨਾਂ ਦੇ ਤੇ ਥੋੜਾ ਸਾਰਾ ਰਜਿਸਟਰਡ ਹੋਇਆ ਵਿਆਹ ਹਾਂਜੀ ਹਾਂ ਬਿਲਕੁਲ ਆ ਦੇਖੋ ਰਜਿਸਟਰਡ ਹੈ ਮੇਰੇ ਕੋਲ ਕਾਗਜ਼ ਨੇ ਮੰਡਾ ਫਲ ਆ ਦੇਖੋ ਰਜਿਸਟਰਡ ਮੈਰਿਜ ਹੈ ਮੇਰੇ ਕੋਲ ਇੱਕ ਨੰਬਰ ਚ ਲੱਗਦਾ ਕਿ ਹੁਣ ਪੁਲਿਸ ਵੱਲੋਂ ਜਿਹੜਾ ਵਿਆਹ ਕਰਾਇਆ ਜਾਊਗਾ ਤੇਲੇ ਤੁਹਾਨੂੰ ਇਨਸਾਫ ਮਿਲੂਗਾ ਮੈਨੂੰ ਨਹੀਂ ਰਤਾਈ ਹਜੇ ਤਾਂ ਪਤਾ ਕੁਛ ਕਹਿ ਨਹੀਂ ਸਕਦੇ ਅਗੇ ਉੱਡ ਨਾਲ ਕੌਣ ਕੋ ਆਇਆ ਜੀ ਮੇਰੇ ਮੰਮੀ ਆਏ ਤੇ ਬਸ ਮੇਰਾ ਬੇਟਾ ਜੀ ਅੱਜ ਸਵੇਰੇ ਪਤਾ ਲੱਗਾ ਤੁਹਾਨੂੰ ਹਾਂਜੀ ਅੱਜ ਸਵੇਰੇ ਹਾਂ ਜੀ ਉਹ ਕਾਸੀ ਗੁਰੂ ਰਸਾਇਦੇ ਹਨ ਵਾਲਿਆਂ ਜੀ ਬੇਟੀ ਨਾਲ ਜਿਹੜਾ ਬੇਟੀ ਫਿਰੋਜ਼ਪੁਰ ਦੀ ਹੈ ਤੇ ਮੈਂ ਗੁਰੂ ਰਸਾਇਦੇ ਹਾਂ ਬੇਟੀ ਨਾਲ ਜਿਹੜਾ ਜੇ ਤੁਸੀਂ ਕਹਿੰਦੇ ਵਿਆਹ 6 ਸਾਲ ਪਹਿਲਾਂ ਹੋਇਆ ਸੀ ਤੁਹਾਡੇ ਰਜਮੰਦੀ ਨਾਲ ਹੋਇਆ ਸੀ ਨਹੀਂ ਜੀ ਇਹਨਾਂ ਨੇ ਲਵ ਮੈਰਿਜ ਕਰਾਈ ਸੀ ਆਪੇ ਹੀ ਕਰਾਇਆ ਸੀ ਵਿਆਹ ਇਹਨਾਂ ਨੇ ਕੋਟ ਮੈਰਿਜ ਕਰਾਈ ਸੀ ਕਿੰਨਾ ਚਿਰ ਹੋ ਗਿਆ 6 ਸਾਲ ਹੋ ਗਏ ਜੀ ਰਾਜੀ ਸੀਗੇ ਤੁਸੀਂ ਵਿਆਹ ਨੂੰ ਹਾਂ ਨਹੀਂ ਉਦੋਂ ਦਾ ਰਾਜੀ ਨਹੀਂ ਪਹਿਲਾਂ ਨਹੀਂ ਸੀ ਫਿਰ ਬਾਅਦ ਵਿੱਚ ਅਸੀਂ ਰਾਜੀ ਹੋ ਗਏ ਸੀ ਕਿਾ ਚਲ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ ਕੰਮ ਹੁਣ ਠੀਕ ਹੈ ਨਾ ਜੀ ਫਿਰ ਬੱਚਾ ਵੀ ਹੋ ਗਿਆ ਬੜਾ ਸੋਚਣਾ ਪੈਂਦਾ ਮਾਪਿਆਂ ਨੂੰ ਪਾਪਾ ਇਹਦੇ ਆ ਨਹੀਂ ਗਏ ਤੇ ਇੱਕ ਬ੍ਰਦਰ ਹੈ ਥੋੜਾ ਜਿਹਾ ਉਹ ਇਸ ਤਰ੍ਹਾਂ ਹੀ ਹੈ ਜੀ ਯਾ ਨਸ਼ਿਆਂ ਨੇ ਮਾਰ ਲਿਆ ਜਿਹੜਾ ਅੱਜ ਕੱਲ ਬਸ ਇਹ ਫਾਇਦਾ ਠਾ ਕੇ ਸਾਡਾ ਹੀ ਹੋਈ ਜੀਏ ਵੀ ਇਹਨਾਂ ਦੇ ਮਗਰ ਕੋਈ ਨਹੀਂਗਾ ਬੀ ਬੇਟੀ ਨੂੰ ਤੁਹਾਨੂੰ ਦੱਸਿਆ ਨਹੀਂ ਕਿ ਵੀ ਇਸ ਤਰ੍ਹਾਂ ਦੇ ਕਰਕੇ ਵੀ ਇਹਨਾਂ ਦੀ ਕੋਈ ਗੱਲਬਾਤ ਆ ਕਿਸੇ ਹੋਰ ਕੁੜੀ ਨਾਲ ਹੁੰਦਾ ਇਹ 6-7 ਦਿਨ ਪਹਿਲਾਂ ਦਾ ਹਾਂ ਮੈਨੂੰ ਮੈਂ ਕਿਹਾ ਨਹੀਂ ਤੈਨੂੰ ਐਵੇਂ ਐਵੇਂ ਵੀ ਚੱਲ ਹੋਈ ਜਾਂਦਾ ਕਿਸੇ ਵੇਲੇ ਮੈਂ ਇਹ ਨਹੀਂ ਕਿਹਾ ਮੈਂ ਕਿਹਾ ਤੂੰ ਐਵੇਂ ਨਾ ਕਾਲੀ ਨਾ ਪੈ ਜਿਨੇਦਰ ਆਪਾਂ ਨੂੰ ਕੋਈ ਸਾਰੀ ਖਬਰ ਨਹੀਂ ਮਿਲਦੀ ਸੱਚੀ ਕੋਈ ਆਪਾਂ ਕੋਈ ਸਟੈਪ ਨਹੀਂ ਚੱਕਣਾਗਾ ਅਕਸਰ ਜ਼ਿੰਦਗੀ ਦਾ ਤੇਰਾ ਸਾਧਨ ਹੈ ਤੇਰਾ ਹੀ ਹੈ ਨਾ ਵੀ ਅਸੀਂ ਵੀ ਗਰੀਬ ਬੰਦੇ ਆ ਸੀ ਕਿੱਥੋਂ ਤੈਨੂੰ ਰੱਖ ਸਕਦੇ ਆ ਤੈਨੂੰ ਕਿੱਥੋਂ ਸਿਪਾਲ ਸਕਦੇ ਆ ਵੀ ਤੂੰ ਰਹਿ ਜੇ ਇੱਕ ਵਾਰੀ ਤੂੰ ਲੱਗਦਾ ਨਹੀਂ ਕਿ ਜਿਹੜੀ ਧੀ ਆ ਨਾ ਘਰ ਦੀ ਨਹੀਂ ਨਾ ਘਾੜਦੀ ਰਹੀ ਆ ਨਾ ਬਸ ਜੀ ਮੈਂ ਤਾਂ ਇਹ ਦਵਾਂਗੀ ਜੀ ਲੋਕਾਂ ਦੀ ਹਿੰਮਤ ਬੜੀ ਬਿਗਰੀ ਪਉਣ ਤਾਂ ਹੰਗ ਕਰਨ ਦੀ ਕੰਮ ਮਾਰ ਲਿਆਣੇ ਚ ਜਾਣੇ ਜਦੋਂ ਕੋਈ ਵੇਖ ਲੈਂਦਾ ਵੀ ਪਿੱਛੇ ਕੋਈ ਨਹੀਂ ਦਿੰਦਾ ਹੈਗਾ ਉਹਨਾਂ ਦੀ ਧੀ ਆ ਫੜ ਤੁਰਦੇ ਨੇ ਹੈ ਜੇ ਤੂੰ ਗਲਤੀ ਕੀਤੀ ਹੈ ਤੂੰ ਆਦੀ ਨਿਭ ਨਾ ਕੋਈ ਬੱਚੇ ਵਾਸਤੇ ਦੁੱਧ ਦੇ ਪੈਸੇ ਨਾ ਕੋਈ ਗੱਲ ਨਾ ਬਾਤ ਕੁਛ ਨਹੀਂ ਲਾਲਾ ਮਿਲਦਾ ਨਾ ਪਿੱਛਾ ਪਜਣ ਨਹੀਂ ਮੈਂ ਤਾਂ ਫਿਰ ਘਰੇ ਰਹਿਣੀ ਆ ਜੀ ਆਪਦੇ ਮੀਆਂ ਬੀਬੀ ਆਟ ਰਹੇ ਇਹ ਨਹੀਂ ਕੋਲ ਹੀ ਦਿੰਦਾ ਹੁੰਦਾ ਜਾਂਦਾ ਸਾਰਾ ਕੁਝ ਮੈਨੂੰ ਕਹਿੰਦਾ ਹੁੰਦਾ ਕਹਿੰਦਾ ਕੋਈ ਨਹੀਂ ਮਾਤਾ ਮੈਂ ਤਾਂ ਵਧੀਆ ਦਿਨ ਫਿਰ ਦਿਆਂਗਾ 100 ਲੱਖ ਰੁਪਿਆ ਦਿੱਤਾ ਮੈਨੂੰ ਕੰਮ ਕਰਨਾ ਅਸੀਂ ਲੋਨ ਕਰਾ ਕਰਾ ਕੇ ਅਸੀਂ ਆਪ ਦੇ ਅਜੇ ਬੈਂਕ ਗਵਾਹ ਨੇ ਜੀ ਲੋਨ ਕਰਾ ਕਰਾ ਕੇ ਅਸੀਂ ਪੈਸਾ ਦਿੱਤਾ ਇਹਨਾਂ ਪੈਸਾ ਦਿੱਤਾ ਮੈਂ ਤਾਂ ਅਸੀਂ ਇਹ ਅਸੀਂ ਪੈਸੇ ਤਾਂ ਦਿੱਤੇ ਵੀ ਚਲ ਤੂੰ ਕੰਮ ਕਰ ਲੈ ਆਦਾ ਜੇ ਤੇਰਾ ਤੇ ਪਾਪਾ ਤੈਨੂੰ ਕੁਝ ਨਹੀਂ ਦਿੰਦਾ ਲੈਂਦਾ ਜਾਂ ਬੱਚਾ ਇਹ ਕਾ ਖਰਚਾ ਪਾਣੀ ਹੁੰਦਾ ਇਹ ਮਾਂ ਬਾਪ ਹਰ ਕੋਈ ਇੱਕ ਮੇਰੀ ਕੁੜੀ ਹੈ ਜੀ ਮੈਨੂੰ ਕੀ ਦਿੰਦਾ ਸੀਗਾ ਉਹ ਪੁਲਸ ਆਈ ਹੈ ਲੱਗਦਾ ਇਨਸਾਫ ਮਿਲੂਗਾ ਦੇਖੋ ਜੀ ਇਹ ਤਾਂ ਹੁਣ ਅਫਸਰਾਂ ਨੂੰ ਪਤਾ ਹੈ ਜੋ ਕਰਨਾ ਹੈ ਉਹਨਾਂ ਨੇ ਕਰਨਾ ਹੈ ਹੁਣ ਆਪਾਂ ਤਾਂ ਕੁਝ ਨਹੀਂ ਆਪਾਂ ਜਿੰਨੀ ਬਾਹ ਲੱਗੀ ਲਾ ਦਿੱਤੀ ਆਪਾਂ ਤਾਂ ਹਨ ਜੀ ਹੁਣ ਜੋ ਨਾ ਉਹਨਾਂ ਤਾਂ ਉਹਨਾਂ ਨੂੰ ਪਤਾ ਹੈ ਆਹ ਨੂੰ ਬ੍ਰਦਰ ਜੀ ਆ ਜੌਨੀ ਸਤੇਵ ਬਰੋਲ ਇਹ ਇੰਦੀ ਮੈਰਿਜ ਅਨਿਵਰਸਰੀ ਅਸੀਂ ਫੰਕਸ਼ਨ ਕਰਨ ਆਏ ਸੀਗੇ ਇਹ ਜਨਾਨੀ ਜਿੱਥੇ ਅਸੀਂ ਫੰਕਸ਼ਨ ਕਰ ਲੀਏ ਇਹ ਲੁੱਟਦੀ ਪੈਸੇ ਇਹ ਪਤਾ ਨਹੀਂ ਕੌਣ ਹੈ ਜੀ ਇਹ ਗੁਰੂ ਸਾਹਿਬ ਤੋਂ ਆਈ ਹੋਈ ਪ੍ਰੋਪਰ ਸ਼ਹਿਰ ਚ ਰਹਿੰਦੀ ਏ ਚਾਰ ਕੇ ਪੰਜ ਨੇ ਵਿਆਹ ਜਾਲੀ ਕਰਾਏ ਆ ਇਦਾਂ ਹੀ ਕਰਦੀ ਏ ਕਿਸੇ ਨੂੰ ਝਾਂਸਾ ਦਿੰਦੀ ਏ ਛੋਟੇ ਛੋਟੇ ਮੁੰਡਿਆਂ ਨੂੰ ਪਸੰਦੀ ਏ ਤੇ ਬਾਅਦ ਚ ਉਹਨਾਂ ਨੂੰ ਕਹਿੰਦੀ ਵੀ ਅੰਬੇ ਤੇਰੇ ਨਾਲ ਵਿਆਹ ਹੋ ਗਿਆ ਵਿਆਹ ਹੋ ਗਿਆ ਇਦਾਂ ਕਰਕੇ ਪੈਸੇ ਲੁੱਟਦੀ ਏ ਇਹ ਹੁਣ ਸਾਨੂੰ ਵੀ ਕੀ ਕਹਿੰਦੀ ਏ 10 ਲੱਖ ਰੁਪਈਆ ਦੇ ਸਾਨੂੰ ਕਹਿੰਦੀ 10 ਲੱਖ ਰੁਪਈਆ ਦੇ ਨਹੀਂ ਤੇਰੇ ਕੋਲ ਹਰੇਕ ਫੰਕਸ਼ਨ ਤੇ ਆਵਾਂ ਮੈਂ 100 ਜਿਹੜਾ ਉਹਨਾਂ ਦਾ ਆਪਣਾ ਸਰਟੀਫਿਕੇਟ ਆਉਂਦੀ ਹੈ ਜੀ ਭਾਜੀ ਸਵੈ ਤੋਂ ਜਾਲੀ ਬਣਾਇਆ ਸਾਰਾ ਪ੍ਰੋਫੈਸਰ ਆਜ ਕੱਲ ਇਹਦਾ ਜਮਾਨਾ ਜੋ ਕੋਈ ਮਰਜ਼ੀ ਤੁਸੀਂ ਬਣਾ ਸਕਦੇ ਹੋ ਫੋਟੋਆਂ ਦਾ ਨਹੀਂ ਜਾਲੀ ਬਣਵਾਉਂਦੀ ਭਾਜੀ ਕਿਹੜੀ ਫੋਟੋ ਕਿਹੜੀ ਫੋਟੋ ਤੁਸੀਂ ਜਾਲੀ ਬਣਵਾਣੀ ਹੈ ਸਭ ਕੁਝ ਜਾਲੀ ਬਣਿਆ ਹੈ ਮੰਤਰੀ ਦੀ ਬਣ ਜਾਂਦੀ ਆ ਹਾਂ ਅੱਜ ਕੱਲ ਤੁਸੀਂ ਦੋਈ ਤਨ ਮੀਡੀਆ ਤੇ ਰਹਿੰਦੇ ਹੋ ਤੁਸੀਂ ਮੀਡੀਆ ਤੇ ਰਹਿੰਦੇ ਤੁਹਾਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਹਾਂਜੀ ਮੇਰੇ ਤੋਂ ਕੋਈ ਬਿਆਨ ਨਹੀਂ ਹੋ ਰਿਹਾ ਕੋਈ ਮੈਰੀ ਨਹੀਂ ਹਾਂ ਮੇਰੇ ਭਰਾ ਵੀ ਮੇਰੇ ਨਾਲ ਹੋਰ ਵਰਤਦੇ 4 ਦਸੰਬਰ ਦੀ ਇਹ ਜਨਾਨੀ ਦਾ ਕੰਮ ਹੀ ਇਹ ਹੈ ਜੀ ਬੜੀ ਬੜੀ ਮਿਹਰਬਾਨੀ ਇਹ ਲੋਕਾਂ ਕੋਲ ਪੈਸੇ ਲੁੱਟਦੀ ਏ ਸਾਰੇ ਸ਼ਹਿਰ ਚ ਪੁੱਛਦਾ ਕਿ ਦੇ ਤੁਸੀਂ ਇਹਦਾ ਪਾਰਲਰ ਸੀਗਾ ਇਹ ਪਾਰਲਰ ਤੇ ਬਸ ਜਿਹੜਾ ਮੁੰਡਾ ਆ ਜਾਂਦਾ ਉਹਨੂੰ ਕਸਾ ਲੈਂਦੀ ਏ ਇਹ ਵੱਡੇ ਵੱਡੇ ਬੰਦਿਆਂ ਨਾਲ ਐਵੇਂ ਕਰ ਚੁੱਕੀ ਆ ਜੀ ਸਾਰਾ ਸ਼ਹਿਰ ਜਾਣਦਾ ਮੇਰਾ ਨਾਮ ਸੁਖਦੇਵ ਬਰੋਲ ਹੈ ਕਿਹੜਾ ਬੰਦਾ ਜੀ ਕੋਈ ਪਰ ਸ਼ਹਿਰ ਤੋਂ ਹੈ ਜੀ ਅਸੀਂ ਇੱਥੇ ਇਧਰ ਦੋਸ ਲੱਗ ਰਹੇ ਨੇ ਉਹ ਲੜਕੀ ਦੇ ਕੇ ਆਈ ਆ ਕੋਈ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਨਾ ਅਸੀਂ ਇਹਨੂੰ ਜਾਣਦੇ ਆ ਮੇਰੀ ਮੈਰਿਜ ਨਵਰਤਰੀ ਆ ਅਸੀਂ ਇੱਥੇ ਪਾਰਟੀ ਕੀਤੀ ਸੀ ਮੇਰੀ ਮੈਰਿਜ ਨੂੰ ਅਸੀਂ ਉਹ ਪਾਰਟੀ ਕਰ ਸਾਡੀ ਪਾਰਟੀ ਨੂੰ ਖਰਾਬ ਕੀਤਾ ਜਾ ਰਿਹਾ ਬਿਨਾਂ ਗੱਲ ਤੋਂ ਕੋਈ ਗੱਲ ਦਾ ਬਾਤ ਕੋਈ ਚੱਕਰ ਨਹੀਂ ਹੈਗਾ ਕੋਈ ਉਹ ਜੀ ਗੱਲ ਨਹੀਂ ਕੋਈ ਬਾਤ ਨਹੀਂ ਤੁਹਾਨੂੰ ਪ੍ਰੂਫ ਨਹੀਂ ਇਹਦੀ ਮੈਰੀ ਜਨਮ ਦਿਨ ਅੱਜ 4 ਦਸੰਬਰ ਤੁਸੀਂ ਇੱਕ ਵਾਰੀ ਦੇਖ ਲਓ ਜੀ ਹਾਂ ਜੀ ਹਾਂ ਇੱਕ ਚੁੱਪ ਕਰ ਜੀ ਤੁਹਾਨੂੰ ਦੱਸਦੇ ਹੁਣੇ 2000 4 ਦਸੰਬਰ 2005 ਦੀ ਮੇਰੀ ਜਨਮ ਦਿਨ ਅੱਜ 4 ਦਸੰਬਰ ਹੈ ਤੇ ਅਸੀਂ ਆਪ ਦੀ ਪਾਰਟੀ ਕਰ ਰਹੇ ਹਾਂ ਇਧਰ ਪ੍ਰਾਇਮਰੀ ਆਰਟਰੀ ਬਿਨਾ ਗਲਤੋਂ ਫਿਰ ਕਿੱਥੇ ਜਾ ਰਹੇ ਮੇਰੇ ਘਰ ਇੱਕ ਤਾਂ ਮੇਰੇ ਕੋਲ ਸਰੋਜਪੁਰ ਦੇ ਬੰਦੇ ਵੀ ਆਏ ਸੀ ਰਾਬਾ ਦੀ ਲਾਖੀ ਤੋਂ ਡਰੋ ਖਰੇ ਕੇ ਨੇ ਬਲੀ ਕਿਹੜੀ ਵਕਤ ਵਜ ਜਾਂਦੀ ਏ ਇਹ ਨਹੀਂ ਕਿਹਾ ਜਾਂਦਾ ਹੁੰਦਾ ਦਾ ਖਰੇ ਜ਼ਿੰਦਗੀ ਹੈਗੀ ਏ ਕਿ ਨਹੀਂ ਹੈਗੀ ਤੇਰੇ ਪੁੱਤ ਦੀ ਇੰਜੋਏ ਕਰਦਾ ਤੇਰਾ ਪੁੱਤ ਤੇਰੇ ਪੁੱਤ ਨੂੰ ਅੱਜ ਤੱਕ ਕਦੀ ਗਾਲ ਨਹੀਂ ਕੱਢ ਕੇ ਵੇਖੀ ਕਦੀ ਮੈਂ ਤੈਨੂੰ ਤੇਰੇ ਪੁੱਤ ਨੂੰ ਇੰਜੋਇਮੈਂਟ ਕਰਦੇ ਪੈ ਜੀ ਜੀ ਤੇਰੇ ਪੁੱਤ ਨੂੰ ਕਰਦੇ ਰਹੇ ਆ ਅਸੀਂ ਤੂੰ ਗਰੀਬ ਵੇਖ ਕੇ ਤਾਂ ਤੂੰ ਸਿਰੇ ਚੜ ਗਿਆ ਸਾਡੇ ਤੂੰ ਮੈਂ ਮੈਨੂੰ 5 ਮਿੰਟ ਚ ਲਵਾ ਲਈ ਤੂੰ ਤਾਂ ਐਨਜੋਇਮੈਂਟ ਕਰੋ ਲਿਆ ਹਾਂਜੀ ਮਾਤਾ ਜੀ ਹਾਂਜੀ ਮਾਤਾ ਜੀ ਹਾਂਜੀ ਮਾਤਾ ਜੀ ਹਾਂਜੀ ਮਾਤਾ ਜੀ ਪੈਸਾ ਖਾਣਾ ਸੀਗਾ ਜਦੋਂ ਪੈਸੇ ਖਾਣੇ ਸੀਗੇ ਇੰਨੀ ਕਮਾਈ ਖਾ ਗਿਆ ਇਹਨੇ ਤੈਨੂੰ ਲੋਨ ਕਰਾ ਕਰਾ ਕੇ ਤੈਨੂੰ ਅਸੀਂ ਦੇ ਦੇ ਕੇ ਅਸੀਂ ਗਰੀਬ ਬੰਦੇ ਤੈਨੂੰ ਸਾਰਾ ਆਨਲਾਈਨ ਬੈਂਕ ਖਾਤਾ ਕਿਤੇ ਲੈ ਜਾਣਾ ਨੋ ਨੋ ਪੂਰੀ ਆ ਲਾਈਵ ਪਿਆ ਆਨਲਾਈਨ ਰਿਕਾਰਡ ਹੈ ਮੇਰੇ ਕੋਲੇ ਸਾਰੇ ਸਟੇਟਮੈਂਟ ਪਈ ਬੈਂਕ ਦੀ ਇਹਨੇ ਬ੍ਰਾਹਮਣਾਂ ਦਾ ਖਾਦਾ ਕਿਤੇ ਨਹੀਂ ਜਾਂਦਾ ਮਾਝਨਾ ਇੱਥੇ ਨਹੀਂ ਨੂੰ ਕਰ ਤੇਰਾ ਵੇਖੀ ਸਹੀ ਤੂੰ ਇਨਵਾਇਰਨਮੈਂਟ ਪਾਲਦਾ ਉਹ ਮੇਰੇ ਮਾਲਕ ਦੀ ਵੇਖੀ ਤੈਨੂੰ ਲਾਠੀ ਵੱਜੇਗੀ ਤੈਨੂੰ ਹਾਂ ਬਈ ਤੂੰ ਜਿੰਦਾ ਪਹਿਲਾਂ ਵਿਆਹ ਆ ਸੀ ਦਾ ਉਸ ਦਾ ਵਿਆਹ ਹੋਣ ਲੱਗਾ ਇੱਕ ਮੌਕੇ ਤੇ ਪਹੁੰਚੇ ਕੀ ਗੱਲ ਬਾਤ ਹੈ ਜੀ ਹਾਂਜੀ 112 ਤੇ ਕੰਪਲੇਂਟ ਆਈ ਸੀ ਕਿ ਕੋਈ ਲੜਕੀ ਆ ਸੁਮੇਤਾ ਸ਼ਰਮਾ ਤੇ ਉਹਦਾ ਉਹ ਕਹਿੰਦੀ ਵੀ ਮੇਰਾ ਆਲਰੇਡੀ ਪਹਿਲਾਂ ਵਿਆਹ ਹੋ ਚੁੱਕਾ ਹੈ ਇਹ ਵੀ ਫਰੀਦ ờ ਫਰੀਦਪੁਰ ਤੋਂ ਆ ਤੇ ਜਿਹੜਾ ਜਿਹਦੇ ਨਾਲ ਮੈਰਿਜ ਹੋਈ ਆ ਉਹ ਵੀ ਫਰੀਦਪੁਰ ਤੋਂ ਆ ਇੱਥੇ ਇਹਨੇ ਕੰਪਲੇਂਟ ਕੀਤੀ ਸੀ ਵੀ ਉਹ ਲੜਕਾ ਦੁਆਰਾ ਇੱਕ ਹੋਰ ਫਰੀਦਪੁਰ ਦੀ ਲੜਕੀ ਆ ਉਹਦੇ ਨਾਲ ਵਿਆਹ ਕਰਾ ਰਿਆ ਉਹਦੇ ਸਬੰਧੀ ਇੱਥੇ 112 ਦੀ ਸਬੰਧ ਦੇ ਵਿੱਚ 112 ਦੀ ਟੀਮ ਆਈ ਸੀ ਕੰਪਲੇਂਟ ਤੇ ਉਸ ਤੋਂ ਬਾਅਦ ਮੈਂ ਵੀ ਇੱਥੇ ਪਹੁੰਚਿਆ ਅਸੀਂ ਸਾਰੇ ਕਮਰੇ ਵਗੈਰਾ ਚੈੱਕ ਕੀਤੇ ਆ ਇੱਥੇ ਰਿਸ਼ਤੇਦਾਰ ਸੀਗੇ ਉਸ ਤੋਂ ਪਹਿਲਾਂ ਨਾ ਤਾਂ ਕੋਈ ਲੜਕੀ ਸੀਗੀ ਮੈਰਜ ਵਾਲੀ ਤੇ ਨਾ ਹੀ ਲੜਕਾ ਸੀਗਾ ਲੜਕੀ ਦੀ ਮਾਂ ਹੈਗੀ ਸੀ ਜੀ ਇੱਕ ਲਤਰ ਲੜਕੇ ਦੀ ਲੜਕੀ ਦੀ ਮਾਂ ਹੈਗੀ ਸੀ ਬੰਦ ਕਾਰਜ ਕਰਦੇ ਦੇ ਵੀ ਟੈਂਪਰਟ ਤੇ ਲਿਕੇ ਪੈਣ ਦੀ ਵੀਡੀਓ ਆਈ ਹੈ ਲੜਕੀ ਦੀ ਮਾਂ ਹੈਗੀ ਸੀ ਉਹ ਵੀਡੀਓ ਅਸੀਂ ਸਾਡੇ ਕੋਲੇ ਫਿਲਹਾਲ ਦੇਖੀ ਨਹੀਂ ਕਿ ਮੈਂ ਦੇਖ ਲੈ ਲੇ ਆ ਜੋ ਵੀ ਉਹਦੇ ਸੰਬੰਧੀ ਜੋ ਵੀ ਬੰਦ ਕਾਰਵਾਈ ਕੀਤੀ ਜਾਊਗੀ ਜੇਕਰ ਜਿਹੜੇ ਕੋਈ ਵੀ ਪਾਰਟੀ ਕੰਪਲੇਂਟ ਦਿੰਦੀ ਆ ਜਿੱਥੇ ਵੀ ਕੰਪਲੇਂਟ ਦਿੰਦੀ ਉਸ ਬੰਦੇ ਉਹਦੀ ਕਾਰਵਾਈ ਵੈਰੀਫਾਈ ਕੀਤਾ ਕਿ ਲੜਕੀ ਦਾ ਪਹਿਲਾਂ ਵਿਆਹ ਹੋਇਆ ਸੀਗਾ ਉਹ ਕਾਗਜ਼ ਦਿਖਾਏ ਇਹਨਾਂ ਨੇ ਇਹ ਸੰਬੰਧੀ ਤਾਂ ਜਾਂ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਏਗੀ ਕੰਪਲੇਂਟ ਦੇਖ ਕੇ ਅਸੀਂ ਦੇਖ ਲੈਨੇ ਆ ਦੋ ਕੀ ਹੈ ਕਿ ਇਹਨਾਂ ਦੀ ਜਿੱਥੇ ਵੀ ਬਣਦੀ ਹੈ ਕੰਪਲੇਂਟ ਉੱਥੇ ਕਾਰਵਾਈ ਕਰੋ ਸਵੇਰ ਦੇ ਪੈਰ ਰੋਲਾ ਪਾਈ ਜਾਂਦੇ ਕੰਪਲੇਟ ਪੁਲਿਸ ਨੂੰ ਦਿੱਤਾ ਹੈ ਫੋਨ ਵੀ ਲਾਇਆ ਪੁਲਿਸ ਵੀ ਆਈ ਹੈ ਕੋਈ ਲਿਖਤੀ ਕੰਪਲੇਂਟ ਨਹੀਂ ਸਾਡੇ ਕੋਲ ਆਈ ਜਾਂ ਜਿੱਥੇ ਇਹਨਾਂ ਦੀ ਪਹਿਲਾ ਮੈਰਿਜ ਹੋਈ ਹੈ ਉਹਦੇ ਸਬੰਧੀ ਵੈਰੀਫਾਈ ਕੀਤਾ ਜਾਊਗਾ ਵੈਰੀਫਾਈ ਕਰਕੇ ਤੁਸੀਂ ਅਸੀਂ ਅੱਗੇ ਜੇ ਅਸੀਂ ਪਾਇਆ ਤੇ ਤਾਂ ਹੀ ਆਏ ਜੇ